ਬਾਜੀ ਜਾਨ ਦੇ ਪਢਾਰ ਹਨ ਅੱਜ ਅਸੀਂ ਉਹਨਾਂ ਤੋਂ ਇਸ ਗੱਲ ਦੀ ਖਿਮਾ ਮੰਗਦੇ ਆ ਸੋ ਮੈਂ ਹੁਣ ਬੇਇੱਜ਼ਤੀ ਕਰਾਂਗਾ ਸਨਮਾਨਜੋ ਭਾਈ ਕੁਲਦੀਪ ਸਿੰਘ ਜੀ ਗੜਗਾਜ ਜਥੇਦਾਰ ਤਖਸੀਰੀ ਕੇਸਗੜ ਸਾਹਿਬ ਉਹ ਸੰਗਤਾਂ ਨੂੰ ਸਬੋਧਨ ਕਰਨਗੇ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਜਥੇਦਾਰ ਤਖਸੀਰੀ ਕੇਸਗੜ ਸਾਹਿਬ ਬੋਲੇ ਸੋ ਨਿਹਾਲ ਦੀਨ ਦੁਨੀਆਂ ਦੇ ਪਾਤਸ਼ਾਹ ਵਾਲਿਏ ਦੋ ਜਹਾਨ ਸਦਾ ਕਾਇਮ ਰਹਿਣ ਵਾਲੀ ਹਸਤੀ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਪੰਥ ਦੇ ਵਾਲੀ ਸ਼ਾਹ ਸ਼ੈਨशाह ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਤਖਤ ਸ੍ਰੀ ਕੇਤ੍ਹ ਕੇਸਗੜ ਸਾਹਿਬ ਵਿਖੇ ਹੋਲੇ ਮਹੱਲੇ ਦੇ ਮੌਕੇ ਤੇ ਪਾਤਸ਼ਾਹ ਦੇ ਦਰ ਤੇ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ ਆਓ ਸਭ ਤੋਂ ਪਹਿਲਾਂ ਉਸ ਸੱਚੀ ਸਰਕਾਰ ਦੇ ਵੱਲੋਂ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਦੇਸ਼ ਦੇ ਅੰਦਰ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਕੱਟਣ ਦੇ ਲਈ ਸਾਡੇ ਅੰਦਰ ਅਣਖ ਗੈਰਤ ਅਤੇ ਸਵੈ ਮਾਨ ਭਰਨ ਦੇ ਲਈ ਸਾਨੂੰ ਵੱਖਰੇ ਵਿਲੱਖਣ ਅਤੇ ਨਿਆਰੇ ਤਿਉਹਾਰ ਦਿੱਤੇ ਉਹਨਾਂ ਤਿਉਹਾਰਾਂ ਦੇ ਵਿੱਚੋਂ ਸਾਡਾ ਕੌਮੀ ਤਿਉਹਾਰ ਹੈ ਹੋਲਾ ਮਹੱਲਾ ਜਿਹੜਾ ਕਿ ਖਾਲਸਾਈ ਜੋਸ਼ ਜਿਹੜਾ ਕਿ ਸਾਡੀਆਂ ਉੱਚੀਆਂ ਸੁੱਚੀਆਂ ਰਵੈਤਾਂ ਜਿਹੜਾ ਕਿ ਸਾਨੂੰ ਸੰਤ ਤੋਂ ਸਿਪਾਈ ਬਣਾਉਂਦਾ ਹੈ ਇਹ ਬਾਜਾਂ ਵਾਲੇ ਮਾਹੀ ਦੀ ਕਿਰਪਾ ਸੀ ਜਿਹੜੇ ਲੋਕ ਕਿਸੇ ਸਮੇਂ ਆਖਦੇ ਸੀ ਹਮ ਤੋ ਤੋਲਣ ਜਾਣੇ ਤਕੜੀ ਨੰਗੀ ਕਰਦ ਕਬੂਨੀ ਪਕੜੀ ਚਿੜੀ ਉੜੇ ਡਰ ਸੇ ਮਰ ਜਾਏ ਇਨ ਤੁਰਕਨ ਸੇ ਕੈਸੇ ਲੜ ਪਾਏ ਉਹਨਾਂ ਨੇ ਆਖਿਆ ਸੀ ਦਰ ਲੂੰਗਾ ਏਕ ਏਕ ਕੋ ਸ਼ਮਸ਼ੀਰ ਕੇ ਆਗੇ ਜੇ ਦੁਨੀਆ ਤੋ ਜੁਕੀ ਫੇਰਤੀ ਹੈ ਤਕਦੀਰ ਕੇ ਆਗੇ ਜੇ ਤਕਦੀਰ ਵੀ ਝੁਕ ਜਾਏਗੀ ਮੇਰੀ ਸ਼ਮਸ਼ੀਰ ਕੇ ਆਗੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੌਮੀ ਤਿਹਾਰ ਦਿੱਤਾ ਮੈਂ ਜਦੋਂ ਆ ਰਿਹਾ ਸੀ ਤਾਂ ਮੈਂ ਰਸਤੇ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਨੌਜਵਾਨਾਂ ਦੇ ਵੱਲੋਂ ਸਜਾਈਆਂ ਹੋਈਆਂ ਟਰਾਲੀਆਂ ਦੇਖੀਆਂ ਮੇਰੇ ਮਨ ਵਿੱਚ ਆਇਆ ਮੇਰੀ ਕੌਮ ਦੀ ਜਵਾਨੀ ਆਪਣੇ ਗੁਰੂ ਨੂੰ ਸਮਰਪਿਤ ਹੈ ਆਪਣੇ ਸੱਚੇ ਤਖਤਾਂ ਨੂੰ ਸਮਰਪਿਤ ਹੈ ਜਿਵੇਂ ਅਸੀਂ ਟਰਾਲੀਆਂ ਸਜਾਉਨੇ ਆ ਅਗਲੀ ਵਾਰ ਜਦੋਂ ਆਪਾਂ ਹੋਲੇ ਮਹੱਲੇ ਦੇ ਉੱਤੇ ਆਈਏ ਤਾਂ ਬਾਣੀ ਬਾਣੇ ਦੇ ਧਾਰ ਨਹੀਂ ਬਣ ਕੇ ਆਈਏ ਆਪਾਂ ਆਪਾਂ ਸ਼ਾਸਤਰ ਵਿਦਿਆ ਸਿੱਖੀਏ ਪਰ ਮੈਂ ਬੇਨਤੀ ਕਰਾਂ ਇਹ ਜਿਹੜਾ ਗੁਰੂ ਦਾ ਨਿਆਰਾ ਪੰਥ ਹੈ ਇਸ ਨਿਆਰੇ ਪੰਥ ਦੀ ਇਸੇ ਚੜਦੀ ਕਲਾ ਨੂੰ ਵੇਖ ਕੇ ਸਮੇ ਸਮੇਤੇ ਇਸ ਨਿਆਰੇ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾ ਦਰਿਆ ਵਗ ਰਿਹਾ ਹੈ ਅੱਜ ਮੇਰੀਆਂ ਮਾਵਾਂ ਅੱਜ ਮੇਰੀਆਂ ਭੈਣਾਂ ਆਪਣੇ ਜਵਾਨ ਪੁੱਤਾਂ ਆਪਣੇ ਜਵਾਨ ਵੀਰਾਂ ਦੀਆਂ ਲਾਸ਼ਾਂ ਨੂੰ ਨਸ਼ੀਆਂ ਕਰਕੇ ਮੜੀਆਂ ਵੱਲ ਲਿ ਜਾ ਰਹੀਆਂ ਨੇ ਮੈਂ ਬੇਨਤੀ ਕਰਾਂ ਗੁਰਮਖੋ ਸਾਨੂੰ ਸਾਡੇ ਗੁਰੂ ਨੇ ਆਖਿਆ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਨਾਮ ਦਾ ਰੱਖਣਾ ਹੈ ਉਹ ਬਾਣੀ ਦਾ ਰੱਖਣਾ ਹੈ ਅਸੀਂ ਕੋਈ ਨਸ਼ਾ ਨਹੀਂ ਕਰਨਾ ਹੈ ਪਰ ਜਦੋਂ ਅਸੀਂ ਇਤਿਹਾਸ ਨੂੰ ਭੁੱਲੇ ਜਿਹੜੇ ਸਿੱਖ ਬੰਦ ਬੰਦ ਕਟਵਾ ਗਏ ਖੋਪਰੀਆਂ ਲੋਹਾ ਗਏ ਚਰਖੜੀਆਂ ਤੇ ਚੜ ਗਏ ਪਰ ਉਹਨਾਂ ਨੇ ਧਰਮ ਨਹੀਂ ਛੱਡਿਆ ਅੱਜ ਇਸੇ ਪੰਜਾਬ ਦੀ ਧਰਤੀ ਤੇ ਵੱਡੇ ਪੱਧਰ ਤੇ ਸਾਡਾ ਧਰਮ ਪਰਵਰਤਨ ਹੋ ਰਿਹਾ ਹੈ ਔਰ ਅਫਸੋਸ ਵਾਲੀ ਗੱਲ ਜਿਹੜਾ ਮੱਝ ਸਿੱਖੀ ਦਾ ਗੜ ਹੈ ਉੱਥੇ ਵੀ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਮੇਰੇ ਵਿੱਚ ਕਮੀਆਂ ਆਉਣਗੀਆਂ ਸਾਡੀਆਂ ਹੀ ਕਮੇਟੀਆਂ ਵਿੱਚ ਕਮੀਆਂ ਆਉਣਗੀਆਂ ਪਰ ਗੁਰਮਖੋ ਇਹ ਸਿੱਖੀ ਬੜੀ ਅਨਮੋਲ ਹੈ ਪਾਤਸ਼ਾਹ ਨੇ ਪੁੱਤ ਸ਼ਹੀਦ ਕਰਵਾ ਕੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਸਿਪਾਏ ਕਿ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਕੋਈ ਆਖੇ ਨਾ ਕਿ ਬਾਪੂ ਨੇ ਫਰਕ ਪਾ ਦਿੱਤਾ ਅੱਜ ਲੋੜ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹੋਈਏ ਨਾਲ ਹੀ ਮੈਂ ਬੇਨਤੀ ਕਰਾਂ ਗੱਲ ਕੱਲੇ ਧਰਮ ਦੀ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਸਮੇਂ ਆਖਿਆ ਸੀ ਘਰ ਘਰ ਮੀਆਂ ਸਭਨਾ ਜੀਆ ਬੋਲੀ ਆਵਰ ਤੁਮਾਰੀ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਇਥੋਂ ਦੇ ਲੋਕਾਂ ਨੇ ਆਪਣੀ ਬੋਲੀ ਛੱਡ ਦਿੱਤੀ ਸੀ ਤੇ ਮੈਂ ਬੇਨਤੀ ਕਰਾਂ ਗੁਰਮਖੋ ਅੱਜ ਆਪਣੇ ਅੰਦਰ ਧਿਆਨ ਮਾਰਿਓ ਕੀ ਸਾਡਾ ਬੱਚਾ ਪਹਿਲੀ ਜਮਾਤ ਤੋਂ ਊੜਾ ਪੌਂਦਾ ਊੜਾ ਐੜਾ ਸਿੱਖਦਾ ਉਹ ਗੁਰਮੁਖੀ ਸਿੱਖਦਾ ਮਾਂ ਬੋਲੀ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ ਗੁਰਦੁਆਰਾ ਸ਼੍ਰੀ ਮਾਲਾਖਾੜਾ ਸਾਹਿਬ ਖਡੂਰ ਸਾਹਿਬ ਉੱਥੇ ਮਾਵਾਂ ਬੱਚਿਆਂ ਨੂੰ ਲਿਜਾਂਦੀਆਂ ਨੇ ਗੁਰਦੁਆਰਾ ਸ਼੍ਰੀ ਲਖਣ ਸਰ ਸਾਹਿਬ ਦਮਦਮਾ ਸਾਹਿਬ ਉੱਥੇ ਮਾਵਾਂ ਬੱਚਿਆਂ ਨੂੰ ਲੈ ਜਾਂਦੀਆਂ ਨੇ ਉਥੇ ਜਾ ਕੇ ਫੱਟੀ ਤੇ ਊੜਾ ਐੜਾ ਲਖਵਾਉਂਦਿਆਂ ਨੇ ਪਰ ਅੱਜ ਅਸੀਂ ਆਪਣੀ ਬੋਲੀ ਤੋਂ ਅਵੇਸਲੇ ਹੋ ਰਹੇ ਹਾਂ ਜਿਹੜੀ ਬੋਲੀ ਸਾਡੀ ਪਛਾਣ ਹੈ ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਤੇ ਮੈਂ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਗੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ ਉਹਦੇ ਸਬੰਧੀ ਅਕੈਡਮਿਕ ਸਜਣਾ ਦੀ ਇੱਕ ਬੈਠਕ ਬਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ ਇਹ ਸਿੱਖਿਆ ਨੀਤੀ ਸਾਡੇ ਪੰਜਾਬ ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ ਸਾਡੇ ਰੋਮ ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ ਨਾਲ ਹੀ ਮੈਂ ਬੇਨਤੀ ਕਰਾਂ ਕੇ ਗੁਰਮੁਖੀ ਦੇ ਨਾਲ ਜੁੜਦਿਆ ਹੋਇਆ ਗੱਗਾ ਗੁਰੂ ਘਰ ਗੱਗਾ ਗਤਕਾ ਗੱਗਾ ਗੁਰਬਾਣੀ ਇਹਨਾਂ ਗੱਗਿਆਂ ਦੇ ਨਾਲ ਜੁੜ ਗਏ ਜੇ ਗੱਗਿਆਂ ਦੇ ਨਾਲ ਜੁੜ ਗਏ ਤੇ ਸਾਨੂੰ ਕੋਈ ਤਾਕਤ ਕਿਸੇ ਪਾਸੇ ਤੋੜ ਨਹੀਂ ਸਕਦੀ ਹੈ ਕਿਉਂਕਿ ਸਾਜ਼ਿਸ਼ਾਂ ਬੜੀਆਂ ਡੂੰਘੀਆਂ ਨੇ ਇਹ ਪੰਜਾਬ ਇਹ ਸਾਡਾ ਹੋਮਲੈਂਡ ਹੈ ਇਹ ਪੰਜਾਬ ਜਿਹਦੇ ਲਈ ਸਾਡੇ ਬਜ਼ੁਰਗਾਂ ਦੀਆਂ ਲੱਖਾਂ ਸ਼ਹਾਦਤਾਂ ਹੋਈਆਂ ਅਸੀਂ ਪਹਿਲਾਂ ਹੀ 1947 ਦੇ ਵਿੱਚ ਸਾਡੀ ਕਿਤੇ ਚਾਰੇ ਪਾਸੇ ਵੱਡੀ ਗਿਣਤੀ ਨਹੀਂ ਸੀ ਸਾਡਾ 47 ਚ ਪੰਜਾਬੀਆਂ ਦਾ ਉਜਾੜਾ ਹੋਇਆ ਪੰਜਾਬੀ ਮੈਂ ਸ਼ਬਦ ਵਰਤੂੰਗਾ ਸਾਡਾ ਪੰਜਾਬੀਆਂ ਦਾ ਉਜਾੜਾ ਹੋਇਆ ਤੇ ਉਸ ਉਜਾੜੇ ਤੋਂ ਬਾਅਦ ਅਸੀਂ ਆਪਣੇ ਜਾਨ ਤੋਂ ਪਿਆਰੇ ਜਿਹੜੇ ਗੁਰਧਾਮ ਨੇ ਨਨਕਾਣਾ ਸਾਹਿਬ ਜਿਹਦੀ ਸਾਨੂੰ ਤੜਫ ਹੈ ਕਿ ਪੰਥ ਉਹਦੇ ਖੁੱਲੇ ਦਰਸ਼ਨ ਦੇਦਾਰੇ ਕਰੇ ਅਸੀਂ ਆਪਣੇ ਗੁਰਧਾਮਾਂ ਤੋਂ ਵਿਛੜੇ ਜੇ ਹਿਮਾਚਲ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਮਨੀਪੁਰ ਨਹੀਂ ਬਣ ਸਕਦਾ ਜੇ ਸਾਊਥ ਭਾਰਤ ਦੇ ਵਿੱਚ ਇਹ ਗੱਲ ਲਾਗੂ ਹੈ ਤਾਂ ਕੀ ਗੱਲ ਹੈ ਜੇ ਪੰਜਾਬ ਵਾਲੇ ਮੰਗ ਕਰਨ ਤੇ ਉਹ ਫਿਰ ਕੂ ਹੋ ਜਾਂਦੇ ਨੇ ਇਸ ਸੰਵਿਧਾਨ ਦੇ ਤਹਿਤ ਕਿ ਪੰਜਾਬ ਜਿਹੜਾ ਇੱਥੇ ਪੰਥ ਦੇ ਬੋਲ ਬਾਲੇ ਰਹਿਣ ਹਾਂ Hindu ਵੀ ਸਾਡੇ ਭਰਾ ਨੇ ਇੱਥੇ ਵਸਣ ਵਾਲੇ ਮੁਸਲਮਾਨ ਵੀ ਸਾਡੇ ਭਰਾ ਨੇ ਅਸੀਂ ਪੰਜਾਬੀ ਭਰਾ ਹਾਂ ਸਾਡੀਆਂ ਤੋਂ ਮਿਲ ਜੁਲ ਕੇ ਰਹਿ ਰਹੇ ਆ ਤੇ ਮੈਂ ਸਾਰੇ ਪੰਜਾਬੀਆਂ ਨੂੰ ਕਹਾਂਗਾ ਕਿ ਇਹ ਜੋ ਪੰਜਾਬ ਨੂੰ ਬਸਤੀ ਬਣਾਇਆ ਜਾ ਰਿਹਾ ਹੈ ਆਪਾਂ ਸਾਰੇ ਮਿਲ ਕੇ ਸੋਚੀਂ ਆਪਾਂ ਸਾਰੇ ਮਿਲ ਕੇ Hindu ਭਾਵੇਂ ਸਾਡੇ ਭਰਾ ਨੇ ਇਥੋਂ ਦੇ ਮੁਸਲਮਾਨ ਨੇ ਜਾਂ ਫਿਰ ਸਿੱਖ ਨੇ ਇਸ ਕਰਕੇ ਗੁਰਮਖੋ ਵੇਖੋ ਸਾਡੇ ਨਾਲ ਕੀ ਹੁੰਦਾ ਹੈ 2017 ਦੇ ਵਿੱਚ ਮੌੜ ਬੰਬ ਧਮਾਕਾ ਹੋਇਆ। ਔਰ ਸਾਰਿਆਂ ਨੂੰ ਪਤਾ ਹੈ ਸਾਰੀਆਂ ਜਾਂਚਾਂ ਸਾਹਮਣੇ ਆ ਗਈਆਂ ਕਿ ਮੌੜ ਜਿਹੜਾ ਧਮਾਕਾ ਹੈ ਉਹ ਗੱਡੀ ਜਿਹੜੀ ਹੈ ਉਹ ਝੂਠੇ ਸੌਦੇ ਵਾਲੇ ਦੇ ਉੱਥੇ ਡੇਰੇ ਦੇ ਵਿੱਚ ਤਿਆਰ ਹੋਈ। ਜਿਹੜੇ ਸਿੱਖ ਵਿਰੋਧੀ ਡੇਰੇ ਨੇ ਨਾ ਇਹ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ ਮੈਂ ਸਿੱਖ ਵਿਰੋਧੀ ਸ਼ਬਦ ਵਰਤ ਨਹੀਂ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ ਉਹ ਸਾਡੇ ਭਰਾ ਨੇ। ਉਹ ਸਾਡੀ ਕੌਮ ਦਾ ਹਿੱਸਾ ਨੇ। ਉੱਥੇ ਧਮਾਕਾ ਆਇਆ ਪੰਜ ਬੱਚਿਆਂ ਦੇ ਸਮੇਤ ਸੱਤ ਬੰਦਿਆਂ ਦੀ ਮੌਤ ਹੋਈ ਪਰ ਅਜੇ ਤੱਕ ਕੋਈ ਨਿਆਂ ਹੋਇਆ ਏ ਇਸ ਘਟਨਾ ਨੂੰ ਅੱਤਵਾਦੀ ਘਟਨਾ ਕਿਹਾ ਗਿਆ ਪਰ ਦੂਜੇ ਪਾਸੇ ਆਜ਼ਾਦੀ ਕੁਹਾਟ ਗਈ ਮਹਾਨ ਰੂਪ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀ ਕਿਤਾਬ ਕਿਸੇ ਸਿੱਖ ਦੇ ਘਰ ਦੇ ਵਿੱਚ ਪੜ੍ਹੀ ਜਾਵੇ ਵੱਡੀਆਂ-ਵੱਡੀਆਂ ਧਰਾਵਾਂ ਲਾ ਕੇ ਉਹਨੂੰ ਅੰਦਰ ਕਰ ਦਿੱਤਾ ਜਾਂਦੇ ਕਾਰਨ ਕੀ ਹੈ ਫੇਰ ਸਾਡੇ ਜਿਹੜੇ ਬੰਦੀ ਸਿੰਘ ਨੇ ਜਿਹੜੇ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ 2019 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਬਲਵੰਤ ਸਿੰਘ ਦੀ ਰਾਜੋਆਣਾ ਜਿੰਦਾ ਸ਼ਹੀਦ ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਆ ਕਿ ਫਾਂਸੀ ਤੋਂ ਉਮਰਕਾਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ ਪਰ ਆਪਾਂ ਵੇਖੀਏ ਆ ਬਲਾਟਕਾਰੀ ਰੋਜ਼ਬਾਰ ਆਉਂਦੇ ਨੇ ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ ਐਸਐਡੀਪੀਸੀ ਯਤਨ ਕਰਦੀ ਹੈ ਪਰ ਜਿਹੜੇ ਉਧਰ ਰਲੇ ਹੋਏ ਨੇ ਉਹ ਤਾਰੋ ਪਿੰਡਾ ਕਰ ਦਿੰਦੇ ਨੇ ਇਹਨਾਂ ਦੇ ਯਤਨਾਂ ਨੂੰ ਪੰਥ ਦੇ ਯਤਨਾਂ ਨੂੰ ਇਸ ਕਰਕੇ ਗੁਰਮਖੋ ਇਹ ਬਹੁਤ ਵੱਡਾ ਇੱਕ ਖਲਾਅ ਹੈ ਅੱਜ ਇਸੇ ਖਲਾਅ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ ਇਸ ਲੜਾਈ ਦਾ ਲਾਭ ਕੀ ਹੋਇਆ ਉਹ ਦੱਖਣ ਭਾਰਤ ਤੋਂ ਗੱਲ ਸ਼ੁਰੂ ਹੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦੀ ਉੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਜ ਪੰਜਾਬ ਦੇ ਬਾਡਰ ਤੇ ਖੜ ਗਈ ਹੈ ਪੰਥ ਵਿਰੋਧੀ ਤਾਕਤਾਂ ਇਹ ਸਾਡੇ ਪਵਿੱਤਰ ਗੁਰਦੁਆਰਿਆਂ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਇਹ ਉਹ ਗੁਰਦੁਆਰੇ ਜਿਨ੍ਹਾਂ ਦੇ ਲਈ ਭਾਈ ਲਖਮਣ ਸਿੰਘ ਧਾਰੋਵਾਲੀ ਜਿਉਂਦਾ ਝੰਡ ਦੇ ਨਾਲ ਸੜ ਗਿਆ ਇਸ ਤਖਤ ਸਾਹਿਬ ਦੀ ਫਸੀਲ ਤੋਂ ਇਹ ਕੌਮ ਦੇ ਨਾਲ ਵਧ ਹੈ ਇਹਨਾਂ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਨਹੀਂ ਕਰਨ ਦਵਾਂਗੇ ਇਹ ਗੁਰਦੁਆਰੇ ਪੰਥ ਦੇ ਨੇ ਪੰਥ ਦੇ ਰਹਿਣਗੇ ਤੇ ਨਾਲ ਹੀ ਮੈਂ ਬੇਨਤੀ ਕਰਾਂ ਗੁਰਮਖੋ ਸਾਰੀਆਂ ਸਮੱਸਿਆਵਾਂ ਦਾ ਹੱਲ ਪਤਾ ਕਿੱਥੇ ਪਿਆ ਹੈ ਮੈਂ ਥੋੜੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਅਸੀਂ ਨਾ ਆਪ ਹੀ ਧਰਮ ਤੋਂ ਦੂਰ ਹੋ ਗਏ ਸਾਡੇ ਘਰੇ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ ਸ਼ਾਮ ਨੂੰ ਸੋਧਰ ਸਾਹਿਬ ਦਾ ਪਾਠ ਨਹੀਂ ਹੁੰਦਾ ਕਿਸੇ ਨੂੰ ਦੁਸ਼ਮਣਾਂ ਤੇ ਕੀ ਗਿਲਾਈ ਪਾਤਸ਼ਾਹਾਂ ਦੇ ਪਾਤਸ਼ਾਹ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਹੀ ਸਰਦਾਰ ਨਹੀਂ ਜਿਹੜਾ ਸਮਾਂ ਪਾਠ ਦਾ ਠੇਕੇਵਾਲ ਤੁਰੇ ਹੋਏ ਨੇ ਸਾਡੇ ਕਈ ਬੰਦੇ ਨਸ਼ਿਆਵਲ ਨੇ ਘਰੇ ਪਾਠ ਕਰੋ ਜਬਜੀ ਸਾਹਿਬ ਜਾਬ ਸਾਹਿਬ ਚੌਪਈ ਸਾਹਿਬ ਸਬਈਏ ਆਨੰਦ ਸਾਹਿਬ ਸੁਖਮਨੀ ਸਾਹਿਬ ਅੱਜ ਸਾਡੀ ਫੁੱਟ ਹੈ ਕੌਮ ਦੀ ਧਰੋੜ ਹੈ ਸਾਡੀ ਅਰਦਾਸ ਰਵੈਤ ਪ੍ਰਥਮ ਪਗਾਉਤੀ ਸਿਮਰ ਕਾ ਗੁਰੂ ਨਾਨਕ ਲਈ ਏ ਏ ਅੱਜ ਉਸ ਅਰਦਾਸ ਨੂੰ ਬਦਲਿਆ ਜਾ ਰਿਹਾ ਹੈ ਇਹ ਕੋਈ ਸਧਾਰਨ ਗੱਲ ਨਾ ਸਮਝਿਓ ਇਹ ਸਾਡੇ ਜਿਹੜੇ ਸੇਫ ਜ਼ੋਨ ਨੇ ਉਹਦੇ ਤੇ ਅਟੈਕ ਹੋ ਰਿਹਾ ਹੈ ਪਰ ਪੰਥ ਕਠਾ ਨਹੀਂ ਮੈਂ ਨਾ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਰਿਹਾ ਸੀ ਬੜਾ ਹੀ ਪਿਆਰਾ ਹੈ ਸਾਬ ਕਹਿੰਦੇ ਦੋਏ ਪੋੜ ਚੱਕੀ ਜੋੜ ਕੇ ਪੀਸਣ ਆਏ ਬਹਿਟ ਜੋ ਦਰ ਰਹੇ ਸੇ ਉੱਭਰੇ ਨਾਨਕ ਅਜਾਬ ਡਿਟ ਘਰਾਂ ਵਿੱਚ ਤੁਸੀਂ ਚੱਕੀਆਂ ਵੇਖੀਆਂ ਹੋਣੀਆਂ ਉਹ ਇੱਕ ਪੁੜ ਥੱਲੇ ਹੁੰਦਾ ਇੱਕ ਉੱਪਰ ਜੋੜ ਦੇ ਵਿਚਕਾਰ ਧੁਰਾ ਹੁੰਦਾ ਦਾਣੇ ਪੀਸੇ ਜਾਂਦੇ ਨੇ ਜਿਹੜੇ ਦੋ ਪੁੜਾਂ ਦੇ ਵਿਚਕਾਰ ਆਉਣਗੇ ਪਰ ਜਿਹੜੇ ਦਾਣੇ ਵਿਚਕਾਰ ਧੁਰੇ ਨਾਲ ਜੁੜ ਜਾਂਦੇ ਨੇ ਉਹ ਸਾਬਤ ਰਹਿ ਜਾਂਦੇ ਨੇ ਧੁਰਾ ਧੁਰਾ ਕੀ ਹੈ ਸਾਡਾ ਗੁਰੂ ਗ੍ਰੰਥ ਗੁਰੂ ਪੰਥ ਸਿੱਖ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਇਹਦੇ ਤੋਂ ਪਰੇ ਉਜਾੜ ਹੈ ਜੇ ਜੇ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਨੂੰ ਪੀਸਣ ਦੇ ਯਤਨ ਹੋ ਰਹੇ ਨੇ ਉਹਦੇ ਤੋਂ ਬਚਣਾ ਹੈ ਪੰਥਕ ਏਕਤਾ ਵੇਖੋ ਅਸੀਂ ਭਰਾ ਵਾਂ ਅਸੀਂ ਸਾਰੇ ਇੱਕ ਪਿਤਾ ਇਕਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਅਸੀਂ ਪ੍ਰਾਵਾਂ ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ ਸਾਡੀਆਂ ਵੇਖੋ ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ ਮੈਂ ਸ਼ਬਦ ਵਰਤੂੰਗਾ ਕੋਈ ਵੀ ਭਾਵੇਂ ਰਾਜਨੀਤਿਕ ਭਾਵੇਂ ਆਰਥਿਕ ਭਾਵੇਂ ਸਮਾਜਿਕ ਭਾਵੇਂ ਪਰਿਵਾਰਕ ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ ਇਹ ਦਿੱਲੀ ਸਾਨੂੰ ਦਾਬੇ ਮਾਰਦੀ ਰਹੇਗੀ ਪਰ ਜਿੱਦਣ ਪੰਥ ਇਕੱਠਾ ਸੀ ਤੇ ਅੱਜ ਦੇ ਦਿਨ ਸਰਦਾਰ ਭਗੇਲ ਸਿੰਘ ਜੀ ਸਰਦਾਰ ਜੱਸਾ ਸਿੰਘ ਜੀ ਆਲੂਵਾਲੀਆ ਸਰਦਾਰ ਜੱਸਾ ਸਿੰਘ ਦੀ ਰਾਮਗੜੀਆ ਆਹ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ ਪੰਥ ਇਕੱਠਾ ਸੀ ਪੰਥ ਵੱਡਾ ਪ੍ਰਥਮ ਪੰਥ ਹੈ ਤੇ ਜੇ ਪੰਥ ਵਿੱਚ ਏਕਤਾ ਹੋਵੇ ਪੰਥ ਇਕੱਠਾ ਹੋਵੇ ਤਾਂ ਗੁਰੂ ਸਾਡੇ ਤੇ ਬੋੜੀ ਕਰੇਗਾ ਗੁਰੂ ਸਾਡੇ ਤੇ ਰਹਿਮਤ ਕਰੇਗਾ ਗੁਰੂ ਸਾਡੇ ਤੇ ਬਖਸ਼ਿਸ਼ ਕਰੇਗਾ ਇਸ ਕਰਕੇ ਪੰਥ ਏਕਤਾ ਹੋਣੀ ਚਾਹੀਦੀ ਏਕਤਾ ਹੋਵੇਗੀ ਗੁਰਬਾਣੀ ਦੀ ਰੋਸ਼ਨੀ ਏਕਤਾ ਹੋਵੇਗੀ ਸਿੱਖ ਰਵੈਟਾਂ ਮਿਸਲਾ ਮਾੜਾ ਮੋਟ ਲੜ ਲੈਂਦੀਆਂ ਸੀ ਅਬਸੱਚ ਪਰ ਜਿੱਦਣ ਸ਼ੇਰੇ ਪੰਜਾਬ ਆ ਗਿਆ ਉਹ ਦਿਨ ਸਾਡਾ ਰਾਜ ਆ ਗਿਆ ਕਿਉਂ ਅਸੀਂ ਇੱਕ ਹੋ ਗਏ ਇੱਕ ਕੌਮੀ ਨਿਸ਼ਾਨ ਥੱਲੇ ਆ ਗਏ ਏਕਤਾ ਪੰਥਕ ਏਕਤਾ ਗੁਰਮੁਖੋ ਜ਼ਰੂਰੀ ਹੈ ਤੇ ਨਾਲ ਹੀ ਨਾਲ ਹੀ ਮੈਂ ਬੇਨਤੀ ਕਰਾਂ ਅਸੀਂ ਹਮਰੇ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬੋ ਸਾਡੇ ਸਾਡੇ ਮੱਥੇ ਤੇ ਗੁਰੂ ਦਾ ਕਰਜ ਹੈ ਕਰਜਾ ਕੋਈ ਲਾ ਨਹੀਂ ਸਕਦਾ ਪਰ ਯਤਨ ਕਰੀਏ ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ ਨਸ਼ਿਆਂ ਦੀ ਗੱਲ ਹੈ ਸਮਾਜਿਕ ਬੁਰਾਈਆਂ ਦੀ ਗੱਲ ਹੈ ਹੋਰ ਕਿੰਨੀਆਂ ਨੇ ਜਿਹੜੀਆਂ ਬੇਸਿਕ ਆਪਾਂ ਜਾਣਦੇ ਆਂ ਭਈ ਅਲਾਮਤਾਂ ਨੇ ਇਹਨਾਂ ਨੂੰ ਦੂਰ ਕਰਨ ਦੇ ਲਈ ਉਹ ਹਯਾਰ 25 ਦੀ ਜਿਹੜੀ ਵਿਸਾਖੀ ਆ ਰਹੀ ਹੈ ਖਾਲਸਾ ਪੰਥ ਦਾ ਸਾਜਣਾ ਦਿਹਾੜਾ ਖਾਲਸਾ ਪੰਥ ਦੇ ਸਾਜਣਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ ਆ ਤੁਹਾਡਾ ਦਾਸ ਇਹ ਕੋਈ ਜਥੇਦਾਰ ਨਹੀਂ ਇਹ ਤੁਹਾਡਾ ਸੇਵਾਦਾਰ ਆਪ ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਝੇਟਾ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ੍ਹ ਕੇ ਸਹਿਯੋਗ ਦਵੇ ਇਹ ਪੰਥ ਨੂੰ ਇਹ ਪੰਥ ਦਾ ਸੇਵਾਦਾਰ ਇਹ ਤਾਂ ਗੀਤ ਕਰਦਾ ਕਿਉਂਕਿ ਵੇਖੋ ਧਰਮ ਜ਼ਰੂਰੀ ਹੈ ਧਰਮ ਤੋਂ ਬਿਨਾ ਕੀ ਹਾਂ ਸੀ ਅੱਜ ਸਾਰੇ ਬੈਠੇ ਆ ਧਰਮ ਕਰਕੇ ਬੈਠੇ ਆ ਇਹ ਤਰਕ ਬਿਤਾਰਕ ਕਿੰਤੂ ਪਰੰਤੂ ਇਹਦੀ ਕੋਈ ਥਾਂ ਨਹੀਂ ਇੱਥੇ ਅਸੀਂ ਧਰਮ ਨੂੰ ਮੰਨਣਾ ਹੈ ਅਸੀਂ ਧਰਮੀ ਬਣਨਾ ਹੈ ਅਸੀਂ ਧਰਮੀ ਬਣ ਕੇ ਜੀਵਨ ਜਿਉਣਾ ਹੈ ਤੋ ਵਸਾਕੀ ਤੇ ਧਰਮ ਪ੍ਰਚਾਰ ਦੀ ਲਹਿਰ ਗਰੀਬ ਸਿੱਖਾਂ ਦੇ ਘਰਾਂ ਤੋਂ ਸ਼ੁਰੂ ਕੀਤੀ ਜਾਵੇਗੀ ਪੰਥ ਚੜ੍ਹਦੀ ਕਲਾ ਵਿੱਚ ਹੈ ਚੜ੍ਹਦੀ ਕਲਾ ਵਿੱਚ ਰਹੇਗਾ ਪੰਥ ਗੁਰੂ ਦਾ ਤੇ ਪੰਥ ਦਾ ਵਲੀ ਇਸ ਪੰਥ ਦੇ ਸਿਰ ਦੇ ਉੱਤੇ ਖੜਾ ਪੰਥ ਦੇ ਬੋਲ ਬਾਲਿਆਂ ਦੀ ਅਰਦਾਸ ਹੈ ਪੰਥ ਦੇ ਬੋਲ ਬਾਲੇ ਇਸ ਸੰਸਾਰ ਦੇ ਵਿੱਚ ਜ਼ਰੂਰ ਹੋਣਗੇ ਅਖੀਰ ਤੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਮੈਂਬਰ ਸਹਿਬਾਨ ਸਮੂਚਾ ਖਾਲਸਾ ਪੰਥ ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਦਮਦਮੀ ਟਕਸਾਲ ਨਿਰਮਲੇ ਕਾਰ ਸੇਵਾ ਵਾਲੇ ਮਹਾਪੁਰਸ਼ ਮਿਸ਼ਨਰੀ ਕਾਲਜਾਂ ਵਾਲੇ ਇਹ ਜਿਤਨੀਆਂ ਵੀ ਜਥੇਬੰਦੀਆਂ ਨੇ ਇਹਨਾਂ ਨੂੰ ਮੈਂ ਤਾਗੀਦ ਕਰਦਾ ਕਿ ਪੰਥ ਦੇ ਵੱਡੇ ਹਿੱਤਾਂ ਦੇ ਲਈ ਆਓ ਆਪਾਂ ਮੇਲ ਜੋਲ ਕੇ ਚੱਲੀਏ ਪੰਥ ਕਰ ਵੈਤਾਂ ਦੇ ਵਿੱਚ ਰਹੀਏ ਤੇ ਗੁਰੂ ਦੇ ਹੁਕਮ ਨੂੰ ਮੰਨੀਏ ਸਮੂ ਜੱਥੇ ਬੰਦੀਆਂ ਦਾ ਤੇ ਸਭ ਤੋਂ ਵੱਧ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੋਟਾਨ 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 ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾ ਮੈਂ ਬੇਨਤੀ ਕਰਾਂਗਾ ਮੈਂਬਰ ਸਹਿਬਾਨਾਂ ਨੂੰ ਕਿ ਉਹ ਅੱਗੇ ਆਜੋ ਸਿੱਖ ਸਾਹਿਬ ਗਿਆਨੀ ਕੁਲਦੀਪ ਸਿੰਘ ਜਥੇਦਾਰ ਤਕਸਰੀ ਕੇਸਗਰ ਸਾਹਿਬ ਅਤੇ ਕਾਰਜਕਾਰੀ ਜਥੇਦਾਰ ਸ੍ਰੀ ਕਾਲਤਕ ਸਾਹਿਬ ਉਹਨਾਂ ਨੂੰ ਸਿਰੋਪਾਓ ਬਖਸ਼ਿਸ਼ ਕਰਨਗੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਆ ਕਿ ਅੱਗੇ ਹੋ ਕੇ ਸਰਪਉਹ ਦੇਨ ਦੀ ਕਿਰਪਾਲਤਾ ਕਰੋ ਬੋਲੇ ਸੋ ਨਿਹਾਲ ਸੁਬਾਹ ਬੇਨਤੀ ਕਰਦਾ ਬਾਬਾ ਮੇਜਰ ਸਿੰਘ ਜੀ ਸਾਡੇ ਕਿੰਗ ਗਲਗ ਜਾਵੇ ਨਿਹਾਲੋ ਜਾਵੇ ਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ ਸੋ ਸ਼੍ਰੀ ਅਕਾਲ ਸੋ ਬਾਬਾ ਮੇਜਰ ਸਿੰਘ ਜੀ ਸੋ ਅੱਜ ਨਹੀਂ ਪਹੁੰਚ ਸਕੇ ਸ਼ਾਇਦ ਸੋ ਬਾਬਾ ਬਲਦੇਵ ਸਿੰਘ ਜੀ ਵੱਲੋਂ ਉਹਨਾਂ ਦਾ ਸਰਮਾਨ ਦੇਖੋ ਬਾਬਾ ਬਲਦੇਵ ਸਿੰਘ ਜੀ ਵੱਲੋਂ ਸਰਮਾਨ ਪ੍ਰਾਪਤ ਕਰਨ ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾਦਲ ਉਹ ਵੀ ਸਨਮਾਨ ਪ੍ਰਾਪਤ ਕਰਨ ਬਾਬਾ ਸਤਰਾਮ ਸਿੰਘ ਜੀ ਖਾਪੜ ਖੇੜੀ ਉਹ ਵੀ ਸਨਮਾਨ ਪ੍ਰਾਪਤ ਕਰਨ ਬਾਬਾ ਬਲਦੇਵ ਸਿੰਘ ਜੀ ਮੁਸਫਾਪੁਰ ਉਹਨਾਂ ਨੂੰ ਬੇਨਤੀ ਹੈ ਉਹ ਦੱਸ ਕੇ ਜਾਓ ਬਾਬਾ ਬਾਬਾ ਰਣਜੀਤ ਸਿੰਘ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਬਾਬਾ ਗੁਰਪ੍ਰੀਤ ਸਿੰਘ ਜੀ, ਦਾਲ ਬਾਬਾ ਬੋਤਾ ਸਿੰਘ, ਗਰਜਾ ਸਿੰਘ, ਬਾਬਾ ਬਾਬਾ ਜਗੀਰ ਜੀ, ਸਾਥਰੀਆ, ਬਾਬਾ ਜਗੀਰ ਸਿੰਘ ਜੀ, ਬਾਬਾ ਸੀਰਾ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਖਾਪੜ ਖੇਰੀ, ਬਾਬਾ ਪ੍ਰਗਟ ਸਿੰਘ ਜੀ ਜਿਹੇ ਦਾ ਕਿਹੜੇ ਇਧਰ ਹੋ ਜਾ 1 ਮਿੰਟ ਬਾਬਾ ਬਚਤਰ ਸਿੰਘ ਜੀ ਬਹਿਣੀਵਾਲ ਬਾਬਾ ਹੀਰਾ ਸਿੰਘ ਜੀ ਬਾਬਾ ਪ੍ਰਗਟ ਸਿੰਘ ਜੀ ਬਾਬਾ ਪ੍ਰਗਟ ਸਿੰਘ ਤੋਂ ਬੋਲਤਾ ਹੀ ਮੈਂ ਬਾਬਾ ਪ੍ਰਗਟ ਸਿੰਘ ਜੀ ਫਿਰੋਜ਼ਪੁਰ ਵਾਲੇ ਉਹ ਵੀ ਬੋਲੇ ਸੋ ਨਿਹਾਲ ਗੁਰੂ ਜੀ ਪਹਿਲਾ ਅਨੰਦ ਸਾਹਿਬ ਦਾ ਪਾਠ ਹੋਏਗਾ ਅਰਦਾਸ ਉਕੜਾਵੇਂ ਤੋਂ ਉਪਰੰਤ ਪੰਜਾ ਪੈਰਾਂ ਦੀ ਅਗਵਾਈ ਵਿੱਚ ਜੋ ਮਹੱਲੇ ਦੀ ਰਵਤਾ ਕੀਤੀ ਜਾਵੇਗੀ ਸੋ ਆਪਾਂ ਸਾਰਿਆਂ ਨੇ ਅਰਦਾਸ ਦੇ ਵਿੱਚ ਸ਼ਾਮਿਲ ਹੋਣਾ ਸਾਰੀ ਸੰਗਤ ਨੇ ਉਹ ਮਹੱਲੇ ਵਿੱਚ ਵੀ ਹਾਜ਼ਰੀ ਭਰਦੀਆਂ बोले सोन بولے